ਬੱਲੇ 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 ਬੱਲੇ, ਅਟੈਕ ਮਾਰਨਾ ਪੈਣਾ ਕਿ ਖੇਡ ਕਬੱਡੀ ਫੁਰਤੀ ਦੀ, ਕੰਮ ਭਿੜਨਾ ਝੋਟੇ ਦਾ, ਜੀ ਦਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਮੇਲੀ ਬਣ ਕੇ ਦੇਖ ਮੇਲੀਆਂ, ਮੇਲਾ ਯਾਰਾਂ ਦਾ। ਅੱਜ ਮੇਲਾ ਲੱਗਿਆ ਹੋਇਆ ਹੈ ਪੱਸੀ ਕੰਢੀ ਦੀ ਧਰਤੀ ਤੇ। ਮਹਿੰਦਰ ਗਾਇਕਵਾਡ, ਭੁਪਿੰਦਰ ਅਜਨਾਲੇ ਦੀ ਕੁਸ਼ਤੀ ਹੈ। ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਪਤਾ ਸਮੇਂ ਦੀਆਂ, ਪਤਾ ਸਮੇਂ ਦੀਆਂ। ਹਾਂਜੀ ਕਹਿ
ਸ਼ਾਬਾਸ਼ ਸ਼ਾਬਾਸ਼ ਬੜੇ ਲਾਓ ਜ਼ੋਰ ਤੇ, ਕਰੋ ਕੁਛ ਦਾ ਫੈਸਲਾ, ਕਰੋ ਕੁਛ ਦਾ ਫੈਸਲਾ। ਕਹਿੰਦਾ ਜਿੱਥੇ ਸੱਦੇ ਨਾ ਕੋਈ ਉੱਥੇ ਭੁੱਲ ਕੇ ਵੀ ਨਹੀਂ ਜਾਈਦਾ, ਜੋ ਬਖਸ਼ੀ ਰੱਬ ਨੇ ਇੱਜ਼ਤ ਉਸ ਨੂੰ ਨਹੀਂ ਘਟਾਈਦਾ। ਚੜਾਈ ਵੇਖ ਲੱਤਾਂ ਖਿੱਚਣ ਵਾਲੇ ਬਹੁਤ ਮਿਲਣਗੇ, ਜਦ ਰੱਬ ਤੇਰੇ ਨਾਲ ਹੋਊ ਫਿਰ ਨਹੀਂ ਘਬਰਾਈਦਾ। ਤਾਰ ਤਾਰ ਤੇ ਕੰਡੇ ਪਰ ਸਫਲ ਦਾ ਘਰ ਮਿਹਨਤ ਦਾ, ਹਮੇਸ਼ਾ ਹੱਥ ਜੋੜ ਉਸ ਸੱਚੇ ਰੱਬ ਦਾ ਸ਼ੁਕਰ ਮਨਾਈਦਾ। ਜਿੱਥੇ ਸੀ ਜਨਮ ਤੋਂ ਪਹਿਲਾਂ ਜਾਣਾ ਹੈ ਉੱਥੇ ਹੀ ਮਰ ਕੇ, ਜੇ ਆਰਸੀ ਛੱਡ ਝੂਠ ਦਾ ਖਹਿੜਾ, ਹਮੇਸ਼ਾ ਸੱਚ ਬੋਲਣਾ ਚਾਹੀਦਾ, ਹਮੇਸ਼ਾ ਸੱਚ ਬੋਲਣਾ ਚਾਹੀਦਾ। ਲਓ ਵੀ ਦਰਸ਼ਕ ਵੀਰੋ, ਜੇ ਕੁਸ਼ਤੀ ਵਧੀਆ ਲੱਗੇ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਪ੍ਰਬੰਧਕ ਵੀਰਾਂ ਦੇ ਨਾਂ ਤੇ। ਅੱਜ ਚੋਟੀ ਦੀ ਕੁਸ਼ਤੀ ਹੋ ਰਹੀ ਹੈ, ਰੁਪਈਆ ਤਿੰਨ ਲੱਖ ਲੱਗਿਆ ਹੋਇਆ ਹੈ, ਰੁਪਈਆ ਤਿੰਨ ਲੱਖ ਲੱਗਿਆ ਹੋਇਆ ਹੈ।
ਉਹ ਗਿਆਨੀ ਨੂੰ ਕਹਾ ਉੱਠ ਜਾ ਕਿਤੇ, ਭੈਣ ਜੋ ਹੱਥ ਹੇਠਾਂ ਨਾ ਜੀ।
ਕਿ ਜੋੜ ਲੱਗਦੇ ਨੇ ਮੱਲਾਂ ਦੇ, ਰੱਜ ਕੇ ਕਰਦੇ ਹੋ ਤੁਸੀਂ ਦਾਨ, ਕਿ ਮਾਲਕ ਮਿਹਰ ਕਰੂਗਾ ਚੀਮਿਆ, ਪਰ ਜਾਣੀ ਤੁਹਾਡੀ ਪੈਸਿਆਂ ਵਾਲੀ ਖਾਨ। ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਉੱਤੇ ਵਾਰ ਦਿਓ ਕਿ ਜਿਹਨੂੰ ਹੱਥ ਦੇ ਪਰਮਾਤਮਾ ਨੇ। ਉਹ ਪੱਸੀ ਕੰਢੀ ਵਾਲਿਓ, ਐਨ ਆਰ I ਵੀਰਾਂ ਦੇ ਨਾਂ ਤੇ ਖੁੱਲ ਕੇ ਤਾੜੀ ਮਾਰ ਦਿਓ, ਖੁੱਲ ਕੇ ਤਾੜੀ ਮਾਰ ਦਿਓ। ਦਿਲ ਖੋਲ ਕੇ ਪੈਸੇ ਦੇ ਦਿੱਤੇ ਐ, ਦਿਲ ਖੋਲ ਕੇ ਐਨ ਆਰ I ਵੀਰਾਂ ਨੇ ਨੋਟ ਵਾਰ ਦਿੱਤੇ ਐ ਤੇ ਸਕਰੀਨਾਂ ਦੇ ਵਿੱਚ ਵੀ ਲਾਈਵ ਜੁੜੇ ਹੋਏ ਆ ਸਾਰੇ ਵੀਰ, ਬਹੁਤ ਬਹੁਤ ਧੰਨਵਾਦ।
ਭਾਈ ਐਸੇ ਧੀਰੇ ਭਲਵਾਨ ਦਾ ਮਾਨ ਸਨਮਾਨ।
ਬਹੁਤ ਜਾਨ ਉੱਚ।
ਭਲਵਾਨ ਜੀ ਆਜੋ। ਵੱਡੀ ਕੁਸ਼ਤੀ, ਵੱਡਾ ਮੁਕਾਬਲਾ ਜਿਹੜਾ ਮੈਦਾਨ ਦੇ ਵਿੱਚ, ਅੰਦਰ ਅੰਦਰ
ਅਖਾੜੇ ਦੇ ਅੰਦਰ, ਅਖਾੜੇ ਦੇ ਅੰਦਰ।
ਛਡਾਓ, ਛਡਾਓ ਦੁਬਾਰਾ,
ਅੰਦਰ।
ਵਾਹ ਜੀ ਵਾਹ। ਤੇ ਸਾਡੇ ਟਿੰਕੂ ਭਾਜੀ ਘੁੰਮੋ ਤੋਂ ਕਹਿੰਦੇ ਜੱਟ ਦਾ ਵੀ ਲਾਈਵ ਜੁੜੇ ਹੋਏ ਆ, ਰਾਜਾ ਕੈਨੇਡਾ ਤੋਂ, ਉਹਦਾ ਬਹੁਤ ਬਹੁਤ ਧੰਨਵਾਦ ਹੈ।
ਛਡਾਓ, ਛਡਾਓ, ਫਾਉਲ ਹੋ ਗਿਆ। ਛਡਾਓ, ਛਡਾਓ, ਕੈਚ ਛਡਾਓ ਦੀ। ਹਾਂ, ਤਾਈਓ ਬਾਹਰ ਗਿਆ ਉਹ, ਤਾਈਓ ਬਾਹਰ ਗਿਆ।
ਮਨੀ ਕੈਨੇਡਾ ਭਰਾ ਸਾਡਾ, ਲਾਡੂ ਬੰਬ ਜੈਲ ਕੈਨੇਡਾ, ਸਾਰਾ ਗਰੁੱਪ ਲਾਲੀ ਦੇ ਅਨਮੋਲ ਗਰੁੱਪ ਉਹ ਵੀ ਲਾਈਵ ਜੁੜਿਆ ਹੋਇਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਰੇ ਗਰੁੱਪ ਦਾ।
ਕੈਚ ਬਾਹਰ ਜਾ ਕੇ ਛਡਾਉਣੀ, ਕੈਚ ਤਾਈਓ ਛਡਾਉਣੀ।
ਵਾਹ ਭਈ ਵਾਹ, ਵਾਕਈ ਕੁਸ਼ਤੀ ਸਿਰੇ ਦੀ। ਇਹਨਾਂ ਗੱਭਰੂਆਂ ਦਰਮਿਆਨ ਪ੍ਰਯਾਸ ਕਰਨਾ ਪੈਣਾ, ਹਿੰਮਤ ਕਰਨੀ ਪੈਣੀ ਹੈ। ਕੌਣ ਜਿੱਤਦਾ, ਕੌਣ ਹਾਰਦਾ, ਬਾਤਾਂ ਸਮੇਂ ਦੀਆਂ ਮਿੱਤਰੋ। ਵੱਡੀ ਕੁਸ਼ਤੀ, ਵਾਹ ਭਈ ਵਾਹ,
ਟੋਪ ਦਾ ਮੱਲ ਹੈ ਇਸ ਵੇਲੇ ਭੈਣ ਇੰਡੀਆ ਦਾ।
ਵਾਹ ਭਈ ਵਾਹ, ਵਾਹ ਭਈ ਵਾਹ।
ਲਓ ਜੀ ਠਾਕਰ ਸਾਹਿਬ, ਪ੍ਰਬੰਧਕ ਵੀਰ ਕਹਿੰਦੇ ਵੀ ਕੁਸ਼ਤੀ ਆਰ ਪਾਰ ਦੀ ਲੈਣੀ ਹੈ, ਕੁਸ਼ਤੀ ਤੇ ਫੈਸਲੇ ਕਰਾਣੇ ਫੈਸਲੇ। ਟਿੰਕੂ ਯੂ ਐਸ ਏ, ਹਰਮਨ ਇਟਲੀ ਭਰਾ ਸਾਡੇ, ਇਕਵੰਜਾ ਸੌ ਲਾਤਾ, ਜਿਹੜਾ ਪਹਿਲਵਾਨ ਜਿੱਤੂਗਾ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਜਿੱਥੇ ਦਿਲ ਖੋਲ ਕੇ ਦਾਨ ਦਿੱਤਾ ਉੱਥੇ ਰੁਪਈਏ ਵੀ ਦਿਲ ਖੋਲ ਕੇ ਲਾਤੇ ਆ ਠਾਕਰ ਸਾਹਿਬ। ਇਕਵੰਜਾ ਸੌ ਲੱਗ ਗਿਆ ਹਰਮਨ ਇਟਲੀ ਭਰਾ ਸਾਡਾ, ਕਹਿੰਦਾ ਰੁਪਈਆ ਇਕਵੰਜਾ ਸੌ ਦਿਆਂਗੇ ਜਿਹੜਾ ਜਿੱਤੂਗਾ।
ਵਾਹ ਵੀ ਵਾਹ ਵੀ ਵਾਹ ਵੀ ਵਾਹ, ਵਾਹ ਠੀਕ ਆ, ਕਿਆ ਬਾਤ ਹੈ ਜੀ। ਜੀਆਰਸੀ ਜੀਆਰਸੀ ਲਗਾਤਾਰ ਕੈਰੀ ਔਨ, ਲਗਾਤਾਰ।
ਹਾਂਜੀ ਹਾਂਜੀ ਕਰਿਓ ਨਾ। ਉਸ ਸਾਡੇ ਲੱਡੂ ਭਾਈ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਪੰਜਾਬੀ ਬੋਲਾਂ ਨੂੰ ਮਾਣ ਕਰਕੇ ਗਏ ਆ।
ਭੁਪਿੰਦਰ ਜਨਾਲਾ ਹੀ ਮੁੰਡਾ ਪੁਰਾਣਾ ਭੈਣ ਚੋ, ਕਾਬੂ ਇਹ ਵੀ ਨਹੀਂ ਆਉਂਦਾ ਕਿਤੇ।
ਦੋ ਸੌ ਰੁਪਏ ਨੇ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਬਹੁਤ ਸੋਹਣਾ ਜੋੜ ਮਿਲਾਇਆ। ਉਹ ਸਾਹਮਣੇ ਚੱਲਦੀ ਹੋਈ ਕੁਸ਼ਤੀ ਤੇ ਲੱਗਦਾ ਹੈ ਜ਼ੋਰ ਤੇ ਭਿੜਦੀ ਹੋਈ ਜਵਾਨੀ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ। ਤੇ ਫਰਮਾਇਸ਼ ਠਾਕੁਰ ਸਾਹਿਬ ਇੱਕ ਗੀਤ ਦੀ ਹੋਈ ਹੈ, ਜਿਹੜਾ ਤੇਰਾਂ ਅਗਸਤ ਨੂੰ ਰਿਲੀਜ਼ ਹੋਇਆ, ਟੁੱਟੇ ਕੰਨ। ਭਲਵਾਨੀ ਦੇ ਛੇ ਗੀਤ ਆਏ ਆ, ਤੁਸੀਂ ਬੜਾ ਹੀ ਪਿਆਰ ਦਿੱਤਾ ਹੈ। ਕਹਿੰਦਾ ਦੋ ਬੋਲ ਸਾਡੇ ਪਹਿਲਵਾਨ ਭਰਾ ਕੇ ਗਏ, ਕਹਿ ਕੇ ਗਏ ਵੀ ਸੁਣਾ ਦਿਓ ਟੁੱਟੇ ਕੰਨ ਦੇ, ਉਹ ਵੀ ਮੈਂ ਸੁਣਾ ਰਿਹਾ। ਇਸ ਗੀਤ ਨੂੰ ਤੁਸੀਂ ਬੜਾ ਹੀ ਪਿਆਰ ਦਿੱਤਾ ਹੈ। ਕਿ ਜ਼ੋਰ ਕਰਨਾ ਪੈਂਦਾ ਹੈ ਜਾਨ ਤਲੀ ਤਰ ਕੇ, ਗੱਲ ਬਣਦੀ ਹੁੰਦੀ ਏ ਰੋਜ਼ ਮਰ ਮਰ ਕੇ। ਕਿ ਜ਼ੋਰ ਕਰਨਾ ਪੈਂਦਾ ਹੈ ਜਾਨ ਤਲੀ ਤਰ ਕੇ, ਗੱਲ ਬਣਦੀ ਹੁੰਦੀ ਏ ਰੋਜ਼ ਮਰ ਮਰ ਕੇ। ਫੋਕੀ ਗੱਲਾਂ ਨਾਲ ਹੁੰਦੇ ਨਾ ਕੋਈ ਕੰਮ ਓਏ, ਕੰਮ ਹੁੰਦੇ ਹਿੱਕਾਂ ਜੋੜਾ ਕਰਕੇ। ਕਿ ਮੱਲਾਂ ਦੀ ਅਖਾੜਿਆਂ 'ਚ ਗੱਲ ਵੱਖਰੀ ਹੁੰਦੀ, ਲੋਕਾਂ 'ਚ ਪਛਾਣ ਟੁੱਟੇ ਉਹ ਕੰਨਾਂ ਕਰਕੇ। ਉੱਠ ਕੇ ਸਵੇਰੇ ਨਾਮ ਰੱਬ ਦਾ ਤੇ ਆਉਂਦੇ ਆ, ਜੇ ਕੋਈ ਕਰਦਾ ਏ ਚੌੜ ਫੇਰ ਉਹਨੂੰ ਲੰਮਾ ਪਾਉਨੇ ਆ। ਸਰੀਰ ਪਾਲਿਆ ਏ ਚੁੰਗ ਚੁੰਗ ਦੂਰੀਆਂ, ਅਸੀਂ ਲੈਣਾ ਕੀ ਕਿਸੇ ਤੋਂ ਡਰ ਕੇ। ਕਿ ਮੱਲਾਂ ਦੀ ਅਖਾੜਿਆਂ 'ਚ ਗੱਲ ਵੱਖਰੀ ਹੁੰਦੀ, ਲੋਕਾਂ 'ਚ ਪਛਾਣ ਟੁੱਟੇ ਉਹ ਕੰਨਾਂ ਕਰਕੇ। ਦਰਸ਼ਕੋ, ਜੇ ਗੀਤ ਵਧੀਆ ਲੱਗਿਆ ਇੱਕ ਵਾਰ ਤਾੜੀ ਮਾਰ ਕੇ ਦੱਸ ਦਿਓ ਵੀ, ਤਾੜੀ ਮਾਰ ਕੇ ਦੱਸ ਦਿਓ। ਹਾਂਜੀ ਠਾਕੁਰ ਸਾਹਿਬ, ਕਰੀ ਹੁਣ। ਵਾਹ ਵੀ ਉਧਰ ਚੱਲਦੀ ਹੋਈ ਕੁਸ਼ਤੀ ਤੇ ਲੱਗਦਾ ਹੋਇਆ ਤੇ ਫਿਰਦੀ ਹੋਈ ਜਵਾਨੀ। ਦੇਖਾਂਗੇ ਕੌਣ ਜਿੱਤੇ, ਕੌਣ ਹਾਰਦਾ, ਕੇ ਬਾਤ ਸਮੇਂ ਦੀ ਹੋਏਗੀ। ਕਿ ਬੇਮਤਲਬ ਦੀ ਇਸ ਦੁਨੀਆ ਦੇ ਵਿੱਚ ਬੇਮਤਲਬ ਨਾਲ ਆਉਂਦੇ ਜਾਰੀ ਨੇ, ਕਿ ਲੋੜ ਮੁਤਾਬਕ ਇਹ ਮੁੱਲ ਪਾਉਂਦੇ, ਇਹ ਲੰਘੇ ਹੋਏ ਵਪਾਰੀ ਨੇ। ਕਿ ਉੱਪਰੋਂ ਮਿੱਠੀਆਂ ਮਿੱਠੀਆਂ ਕਰਦੇ, ਅੰਦਰੋਂ ਘੋਲਦੇ ਜ਼ਹਿਰਾਂ ਨੂੰ। ਇੱਥੇ ਆਪਣੇ ਹੀ ਫੜ ਚੁੱਕੀ ਫਿਰਦੇ, ਦੋਸ਼ ਕੀ ਦਈਏ ਗੈਰਾਂ ਨੂੰ। ਕਿ ਭਾਂਤ ਭਾਂਤ ਦੇ ਲੋਕ ਨੇ ਇੱਥੇ, ਵਾਕਈ ਦੁਨੀਆ ਬਹੁ ਰੰਗੀ ਏ।
Hello hello hello
ਕਿ ਬੱਲੇ ਮੈਲੀ ਵਾਲਿਆ, ਇਹ ਦੋਗਲਿਆਂ ਬੰਦਿਆਂ ਕੋਲੋਂ ਦੂਰੀ ਰੱਖਣੀ ਚੰਗੀ ਏ।
hello. ਹੁਣ ਜਿਹੜਾ ਮਾਈਕ ਸਾਡੇ ਹਲਕਾ ਵਿਧਾਇਕ ਐਡਵੋਕੇਟ ਕਰਮਵੀਰ ਘੁੱਗੂ ਜੀ ਐਮਐਲਏ ਸਾਹਿਬ ਹੁਣ ਆਪਣੇ ਮੁਖ ਤੋਂ ਕੋਈ ਮੈਸੇਜ ਦੇਣਗੇ ਸਾਡੇ ਇਸ ਨਗਰ ਨੂੰ। ਮਾਲਕ ਮਿਹਰ ਕਰੇ।
ਹੋ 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 ਹੋ।
ਹਾਏ ਹਾਏ, ਅੰਦਰ ਅੰਦਰ
ਅਖਾੜੇ ਦੇ ਵਿੱਚ, ਅਖਾੜੇ ਵਿੱਚ ਪਹਿਲਵਾਨੋ, ਅਖਾੜੇ ਦੇ ਅੰਦਰ।
ਅੰਦਰ,
ਹਲੋ ਦਰਸ਼ਕੋ, ਸਵਾਦ ਆ ਰਿਹਾ? ਤਾੜੀ ਮਾਰ ਕੇ ਦੱਸ ਦਿਓ।
ਵਾਹ,
ਵਾਹ ਜੀ ਵਾਹ, ਕਹਿੰਦੇ ਟਿੰਕੂ ਯੂ ਐਸ ਏ ਵਾਲਾ ਵੀ ਵੱਡੇ ਮਾਨ ਸਨਮਾਨ ਕਰਦਾ ਪੰਜਾਬੀ ਵੱਲੋਂ ਤੋਂ। ਤੇ ਕਤਰ ਵਾਲਾ ਭਰਾ ਸਾਡਾ ਕੀ ਨਾਮ ਹੈ? ਮਨੀ ਕਹਿੰਦੇ ਕਤਰ ਤੋਂ ਲਾਈਵ ਜੁੜਿਆ, ਉਹ ਵੀ ਕਹਿੰਦਾ ਰੁਪਈਏ ਕਿੰਨੇ ਦੇ ਦੇਣੇ ਆ ਭਲਵਾਨ ਜਿੱਤੇ ਆ?
ਹੈਲੋ।
ਪੰਜ ਸੌ ਰੁਪਏ ਦਊਗਾ ਉਹ ਵੀ ਵੀ ਬਹੁਤ ਬਹੁਤ ਧੰਨਵਾਦ ਹੈ ਆਪਣੇ ਹਰ ਮੇਰੇ ਬਲੀ ਭਰਾ ਵੱਲੋਂ ਵੀ ਤੇ ਸਾਡੇ ਐਨ ਆਰ I ਵੀਰਾਂ ਵੱਲੋਂ ਵੀ ਇਕਵੰਜਾ ਸੌ ਹੋਰ ਲੱਗਿਆ ਹੋਇਆ ਲੱਗ ਤੋਂ। ਕਹਿੰਦੇ ਫੈਸਲੇ ਜਿੱਤ ਹਾਰ ਦੇ ਲੈਣੇ ਆ ਠਾਕਰ ਸਾਹਿਬ, ਫੈਸਲੇ ਜਿੱਤ ਹਾਰ ਦੇ ਲੈਣੇ ਆ।
ਆਪਣੇ ਇਲੈਕਟ੍ਰੀਸ਼ੀਅਨ ਸਾਹਿਬ, ਲਾਈਟਾਂ ਦਾ ਪ੍ਰਬੰਧ ਕਰ ਦਿਓ। ਬਿਜਲੀ ਵਾਲੇ ਭਾਈ ਸਾਹਿਬ ਜੀ, ਲਾਈਟ ਦਾ ਪ੍ਰਬੰਧ ਕਰ ਦਿਓ।
ਵਾਹ ਬਈ,
ਸੋ ਐਮਐਲਏ ਸਾਹਿਬ ਕਹਿੰਦੇ ਕੁਸ਼ਤੀ ਬੜੀ ਪਿਆਰੀ ਚੱਲਦੀ ਹੈ ਵੀ ਕੁਸ਼ਤੀ ਦਾ ਆਨੰਦ ਲੈਣ ਦਿਓ।
ਵਾਕਈ ਕੁਸ਼ਤੀ ਸਿਰੇ ਦੀ ਮੈਦਾਨ ਦੇ ਵਿੱਚ ਹੈ। ਦੁਨੀਆ ਰਿਜ਼ਲਟ ਚਾਹੁੰਦੀ ਹੈ, ਦੁਨੀਆ ਰਿਜ਼ਲਟ ਚਾਹੁੰਦੀ ਹੈ। ਇਹ ਐਨ ਆਰ I ਵੀਰ ਜਿਹੜੇ ਸੱਤ ਸਮੁੰਦਰ ਪਾਰ ਬੈਠੇ ਹੈ, ਬੱਲੇ ਬੱਲੇ
ਓ ਹੋ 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 ਹੋ, ਹੱਲੇ ਵੱਜਦੇ ਆ ਹੱਲੇ, ਜ਼ੋਰ ਪੂਰਾ ਲੱਗਾ ਹੋਇਆ ਠਾਕਰ ਸਾਹਿਬ, ਜਾਨ ਪੂਰੀ ਲੱਗੀ ਹੋਈ ਹੈ।
ਬੱਲੇ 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 ਬੱਲੇ,
ਓ ਵਾਹ ਬਈ ਵਾਹ, ਵਾਹ ਬਈ ਵਾਹ, ਕਿ ਏਰੀਏ 'ਚ ਛਿੰਝਦੇ ਨੇ ਫੁੱਲ ਚਰਚੇ, ਮੱਲ ਟਾਪ ਟਾਪ ਦੇ ਸੱਦੇ ਨੇ ਕੀਤੇ ਖੁੱਲੇ ਖਰਚੇ, ਕਿ ਕਲਯੁਗ ਦੀ ਦੁਨੀਆ ਇੱਥੇ ਪੈਰ ਪੈਰ ਤੇ ਧੋਖੇ ਨੇ, ਤੇ ਦਰਸ਼ਕੋ ਤਾੜੀਆਂ ਤੂੜੀਆਂ ਮਾਰਦੇ ਕਰੋ, ਐਡੇ ਵੱਡੇ ਕੁਸ਼ਤੀ ਦੰਗਲ ਕਰਾਉਣੇ ਕਿਹੜਾ ਸੌਖੇ ਨੇ, ਕਿ ਐਡੇ ਵੱਡੇ ਕੁਸ਼ਤੀ ਦੰਗਲ ਕਰਾਉਣੇ ਕਿਹੜਾ ਸੌਖੇ ਨੇ।
ਬਈ ਲਾ ਦਿਓ ਤਾੜੀਆਂ,
ਲਾ ਦਿਓ ਤਾੜੀਆਂ, ਲਾ ਦਿਓ।
ਬੱਲੇ ਬੱਲੇ ਬੱਲੇ, ਹਾਏ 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 ਹਾਏ,
ਉਧਰ ਮਹਿੰਦਰ ਗਾਇਕਵਾੜ, ਬੱਲੇ ਬੱਲੇ ਬਸ।
ਬੱਲੇ, ਵਾਕਈ ਕੁਸ਼ਤੀ।
ਓਏ ਹੋਏ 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 ਹੋਏ,
ਓਏ
ਭਾਈ ਭੁਪਿੰਦਰ ਵੀ ਸਦਾ ਦਾ ਹਾਰ ਹੋਣਾ।
ਹੈਲੋ ਹੈਲੋ, ਐਮਐਲਏ ਸਾਹਿਬ ਕਰਮਵੀਰ ਘੁੰਮਣ ਜੀ, ਕੁਸ਼ਤੀ ਵਧੀਆ ਲੱਗੀ ਤਾੜੀ ਲਾ ਦਿਓ ਇੱਕ ਵਾਰੀ, ਲਾ ਦਿਓ ਤਾੜੀਆਂ।
ਓ ਨਾ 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 ਨਾ, ਨਹੀਂ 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 ਨਹੀਂ, ਗਲਤ ਹੈ, ਧੱਕਾ ਹੈ, ਧੱਕਾ ਹੈ,
ਆਏ ਹਾਏ, ਉਧਰ ਟਿੰਕੂ ਯੂ ਐਸ ਏ ਵੀ ਖੁਸ਼ ਹੈ, ਖੁਸ਼ ਹੈ, ਫਰਾਂਸ ਖੁਸ਼ ਹੈ, ਗੋਪੀ ਯੂਕੇ ਖੁਸ਼ ਹੈ, ਗੌਰਵ ਕੈਨੇਡਾ ਖੁਸ਼ ਹੈ, ਸਾਰੇ ਭਰਾ ਹੈਪੀ ਔਰ ਸਾਰੇ ਭਰਾ ਅਸੀਂ ਤੁਹਾਨੂੰ ਦੇਖੀ ਜਾਂਦੇ ਹਾਂ ਸਕਰੀਨ ਦੇ ਉੱਪਰ, ਅਸੀਂ ਨਹੀਂ ਜਾਪਦੇ ਪਰ ਤੁਸੀਂ ਜਾਪੀ ਜਾਂਦੇ ਹੋ।
ਧੱਕਾ ਨਹੀਂ ਕਰਨਾ। ਇਹ ਲੜਾਕਾ ਬੜਾ ਭੈਣ ਜੇ, ਤਾਂ ਹੀ ਨਹੀਂ ਬੋਲਦਾ ਕੋਈ ਇੱਥੇ, ਭੈਣ ਧੱਕੇ ਉਹ ਕਰਦੇ ਆ।
ਸੱਤ ਸਮੁੰਦਰ ਪਾਰ ਬੈਠੇ ਆ ਸਾਡੇ ਵੀਰ, ਮਾਲਕ ਲੰਬੀ ਉਮਰ ਕਰੇ, ਲੰਬੀ ਉਮਰ ਕਰੇ ਇਹਨਾਂ ਐਨ ਆਰ I ਵੀਰਾਂ ਦੀ। ਏਡੀ ਵੱਡੀ ਕੁਸ਼ਤੀ ਕਰਾਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹ ਐਨ ਆਰ I ਵੀਰ ਵਧਾਈ ਦੇ ਪਾਤਰ ਹੈ, ਜਿਨ੍ਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਵੱਡਾ ਪੈਸਾ ਖਰਚਿਆ ਗਿਆ ਹੈ, ਵੱਡਾ ਪੈਸਾ ਖਰਚਿਆ ਕੁਸ਼ਤੀ ਨੇ ਸਵਾਦ ਦਿੱਤਾ ਹੈ।
ਉਹ ਰਸ਼ ਮੁਕਾਓ ਵਿੱਚ ਰਸ਼। ਭਾਜੀ ਬਾਹਰ ਆ ਜਾਓ, ਬਾਹਰ ਆ ਜਾਓ, ਓ ਬਾਹਰ ਆ ਜਾਓ, ਬਾਹਰ।
ਉਧਰ ਟਿੰਕੂ ਯੂ ਐਸ ਏ ਮੋਬਾਈਲ ਦੇ ਨਾਲ ਪਤਾ ਨਹੀਂ ਕੀ ਸ਼ੇਰਖਾਨੀ ਕਰੀ ਜਾਂਦਾ ਹੈ, ਪਤਾ ਨਹੀਂ ਕੀ ਸ਼ੇਰਖਾਨੀ ਕਰੀ ਜਾਂਦਾ। ਵਾਹ,
ਮੈਨੂੰ ਸਾਹ ਉੱਠਣਾ ਪੈ ਗਿਆ ਹੈ।
ਬੱਲੇ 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 ਬੱਲੇ, ਆਏ
ਓਏ ਹੋਏ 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 ਹੋਏ, ਆ ਸਿਰਾ ਹੋਇਆ ਪਿਆ, ਉਹ ਸਿਰਾ ਹੋਇਆ ਪਿਆ, ਪਰ ਹਲੇ ਫੈਸਲੇ, ਹਲੇ ਫੈਸਲੇ।
ਆਏ ਢੋਲੀ ਢੋਲੀ ਬਈ, ਜੇ ਸਵਾਦ ਆ ਰਿਹਾ ਤਾੜੀ ਤੂੜੀ ਹੈਗੀ ਕਿ ਨਹੀਂ?
ਉਧਰ ਸ਼ਮਸ਼ੇਰ ਸਿੰਘ ਇਟਲੀ ਵਾਲਾ ਕਹਿੰਦਾ ਪੰਜ ਸੌ ਰੁਪਏ ਜੇਕਰ ਮਹਿੰਦਰ ਗਾਇਕਵਾੜ ਦੇ ਦੇਣਾ ਪੰਜ ਸੌ ਰੁਪਏ ਫੜ ਕੇ ਰੱਖੋ ਆਪਣੇ ਕੋਲ ਤੁਸੀਂ।
ਭੁਪਿੰਦਰ ਦੀ ਹੋ ਗਈ ਬਸ।
ਸ਼ਮਸ਼ੇਰ ਸਿੰਘ ਇਟਲੀ ਵਾਲਾ ਪੰਜ ਸੌ ਰੁਪਏ ਦੇ ਜੇਕਰ ਮਹਿੰਦਰ ਗਾਇਕਵਾੜ।
ਵਾਹ
ਹੈਲੋ
ਵਾਹ ਬਈ, ਬੱਲੇ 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 ਬੱਲੇ। ਕੌਣ ਜਿੱਤਦਾ, ਕੌਣ ਹਾਰਦਾ? ਇਹ ਪੱਸੀ ਕੰਢੀ ਹੈ, ਪੱਸੀ ਕੰਢੀ ਵੀ ਤਾਂ ਇਦਾਂ ਹੀ ਹੁੰਦੀ ਹੈ ਮਿੱਤਰੋ। ਪੱਸੀ ਕੰਢੀ ਵਾਲੇ ਧੱਕਾ ਕਰਦੇ ਆ ਕਿ ਸਾਡਾ ਚੱਲਦਾ ਹੈ ਧੱਕਾ, ਅਸੀਂ ਤਾਂ ਕਰਦੇ, ਅਸੀਂ ਤਾਂ ਕਰਦੇ। ਉਧਰਲੇ ਪਾਸੇ ਮਹਿੰਦਰ ਗਾਇਕਵਾੜ ਪ੍ਰਯਾਸ ਕਰ ਰਿਹਾ। ਕੌਣ ਜਿੱਤਦਾ, ਕੌਣ ਹਾਰਦਾ? ਬੱਲੇ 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 ਬੱਲੇ, ਹਾਏ ਹਾਏ।
ਉਹ ਬਾਹਰ ਹੀ
ਬਈ ਅਸ਼ਨੀ ਦੇਖੀ ਸਵਾਦ ਆਇਆ ਕਿ ਨਹੀਂ? ਉਧਰ ਅਸ਼ਨੀ ਠੇਕੇਦਾਰ ਬੈਠਾ ਹੈ, ਰਣਵੀਰ ਘੁੰਮਣ ਸਰਪੰਚ ਸ਼ਨੀਆਂ ਵਾਲੇ ਬੈਠੇ ਆ, ਇਹ ਵੀ ਤੱਕ ਰਹੇ ਕੁਸ਼ਤੀ। ਅੱਜ ਮਹਿੰਦਰ ਜਿੱਤੇਗਾ ਜਾਂ ਭੁਪਿੰਦਰ ਅਜਨਾਲਾ, ਇਹਨਾਂ ਦਰਮਿਆਨ ਵੱਡਾ ਮੱਲ ਯੁੱਧ ਹੈ।
ਸੱਟ।
ਹਾਂਜੀ
ਹਾਂ ਹੋ, ਉਧਰ ਕਹਿੰਦੇ ਮੱਲ ਜੀ। ਹੈਲੋ ਗੋਪੀ ਯੂਕੇ ਵਾਲਾ ਕਹਿੰਦਾ ਪੰਜ ਸੌ ਰੁਪਇਆ ਜੇ ਸਵਾਦ ਆ ਰਿਹਾ ਮਾਰੋ ਲਲਕਾਰੇ, ਮਾਰੋ ਲਲਕਾਰੇ।
ਉਹ ਵਿੱਚ ਜਾਓ ਵਿੱਚ। ਹੋ ਗਈ ਭੁਪਿੰਦਰ ਦੀ ਹੋ ਗਈ ਬਸ ਹੁਣ।
ਆ ਸੈੱਟ ਪਾ ਦਿਓ ਜੀ।
ਯਾ ਮੁੰਡਾ ਸਾਨ ਹੈ। ਹੈ
ਹੈਲੋ ਬਈ, ਜੇ ਕੁਸ਼ਤੀ ਦਾ ਸਵਾਦ ਆ ਰਿਹਾ ਲਲਕਾਰਾ ਮਾਰ ਦਿਓ। ਇਹਨੂੰ ਕਹਿੰਦੇ ਆ, ਇਹਨੂੰ ਕਹਿੰਦੇ ਆ ਪੱਸੀ ਕੰਢੀ। ਇਹ ਐਨ ਆਰ I ਵੀਰਾਂ ਦਾ ਪਿਆਰ ਹੈ। ਟਿੰਕੂ ਯੂ ਐਸ ਏ ਵਾਲਿਆ ਦੇਖੀ ਦੁਨੀਆ ਪੱਬਾਂ ਦੇ ਭਾਰ ਹੋ ਗਈ ਹੈ।
ਹੈ
ਬਈ ਗੋਪੀ ਯੂਕੇ ਕੋਚਾ ਫਰਾਸ
ਨਜ਼ਾਰਾ ਆ ਗਿਆ ਯਾਰ।
ਆਮੂ ਫੌਜੀ ਦੇਸ਼ ਦਾ ਰਾਖਾ ਗੋਪੀ ਯੂਕੇ। ਚਲੋ ਭਲਵਾਨ ਜੀ,
ਜਿਹੜਾ ਵੀਰ ਸਾਡਾ ਲੰਗੋਟੇ ਲੈ ਕੇ ਆਇਆ ਵੀ ਜ਼ਰੂਰ ਗੇਟ ਤੇ ਆ ਜਾਓ, ਲੰਗੋਟੇ ਖਰੀਦਣੇ ਆ। ਜਿਹੜਾ ਵੀ ਵੀਰ ਕੋਈ ਲੰਗੋਟੇ ਲੈ ਕੇ ਆਇਆ ਗੇਟ ਤੇ ਆ ਜਾਓ। ਲਓ ਵੀ ਬੱਸੀ ਕੰਢੀ ਵਾਲੇ ਸਵਾਦ ਆ ਰਿਹਾ, ਫੇਰ ਮਾਰੋ ਤਾੜੀਆਂ। ਵਾਹ ਵੀ ਵਾਹ, ਮੇਲਾ ਭਾਈ ਪੂਰਾ ਭਰਿਆ ਪਿਆ ਬੱਸੀ ਕੰਢੀ ਵਾਲਿਓ, ਐਨ ਆਰ I ਵੀਰੋ, ਉਹ ਤੁਹਾਡਾ ਵੀ ਧੰਨਵਾਦ ਜਿਹੜੇ ਲਾਈਵ ਜੁੜੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ। ਛੁੱਟੀ ਕਰੀ ਹੋਈ ਅੱਜ ਕਹਿੰਦੇ ਐਨ ਆਰ I ਵੀਰਾਂ ਨੇ, ਬਹੁਤ ਬਹੁਤ ਧੰਨਵਾਦ ਹੈ।
ਭਾਜੀ ਬਾਹਰ ਹੋ ਜਾਓ, ਬਾਹਰ ਹੋ ਜਾਓ
ਵਾਹ
ਕਿੰਨਾ ਸਮਾਂ ਹੋ ਗਿਆ ਠਾਕੁਰ ਸਾਹਿਬ ਕੁਸ਼ਤੀ ਦਾ? ਕਿ ਕੌਣ ਜਿੱਤੂ ਕੌਣ ਹਾਰੂ, ਸ਼ੱਕ ਤੇ ਰਹਿਣੀ ਆ ਕੁਸ਼ਤੀ ਦੰਗਲ ਪੰਡੀ ਕੱਸੀ ਦਾ ਬੱਸੀ ਕੰਢੀ ਦਾ ਕੇ ਧੱਕ ਤੇ ਧੱਕ ਤੇ ਉਹ ਪੈਣੀ ਓ ਪੈਣੀ ਆ, ਧੱਕ ਤੇ ਧੱਕ ਤੇ ਪੈਣੀ ਓ ਪੈਣੀ ਆ। ਬਾਗਾਂ ਦਾ ਸ਼ਹਿਰ ਜ਼ਿਲ੍ਹਾ ਹੁਸ਼ਿਆਰਪੁਰ ਬੱਸੀ ਕੰਢੀ ਪਿੰਡ ਬਹੁਤ ਸੋਹਣਾ ਪਿੰਡ ਹੈ।
ਯਾਰ। ਉਹ ਸਾਨ ਹੈ ਭੈਣ।
ਨਾਲੇ ਵੀਰਾਂ ਨੇ ਕਹਿੰਦੇ ਵੱਡਾ ਸਹਿਯੋਗ ਦਿੱਤਾ ਇਸ ਕੁਸ਼ਤੀ ਦੇ ਲਈ, ਵੱਡੇ ਪੈਸੇ ਭੇਜੇ ਆ, ਟਰੱਕਾਂ ਦੇ ਟਰੱਕ ਭਰ ਭਰ ਕੇ ਭੇਜੇ ਆ ਨਾਲੇ ਵੀਰਾਂ ਨੇ ਕਹਿੰਦੇ ਉਹ ਟਰੱਕਾਂ ਦੇ ਟਰੱਕ ਭਰ ਕੇ ਭੇਜੇ ਆ।
ਵਾਹ ਬਈ ਵਾਹ।
ਪੰਜਾਹ ਪਲੱਸ।
ਹੈਲੋ, ਇਹ ਜਿੰਨਾ ਟਾਈਮ ਤੁਸੀਂ ਰੈਸਟ ਕਰਨੀ, ਉਨਾ ਟਾਈਮ ਤੱਕ ਇਕੱਠ ਹੋਣਾ।
ਸ਼ਮਸ਼ੇਰ ਇਟਲੀ ਵਾਲਾ ਪੰਜ ਸੌ ਰੁਪਏ ਦੇ
ਜੇ ਤੁਹਾਨੂੰ ਲੱਗਦਾ ਤੇ ਗੱਲ ਕਰ ਲੈਂਦੇ ਆ, ਪਰ ਇਦਾਂ ਨਹੀਂ ਕਿ ਬਾਹਰ ਨੂੰ ਨਹੀਂ ਭੱਜਣਾ ਚਾਹੀਏ। ਕੁਸ਼ਤੀ ਵਿੱਚ ਖੜੇ ਖੜੇ।
ਲਓ ਵੀ ਦਰਸ਼ਕ ਵੀਰੋ, ਕੁਸ਼ਤੀ ਫਿਰ ਤੋਂ ਸ਼ੁਰੂ ਹੋਈ ਆ। ਮਾਰੋ ਤਾੜੀ ਇੱਕ ਵਾਰ ਜ਼ੋਰਦਾਰ ਵੀ, ਦੇ ਭਲਵਾਨਾਂ ਨੂੰ ਹੌਸਲਾ, ਜਾਨ ਪੂਰੀ ਲੱਗੀ ਹੋਈ ਹੈ। ਉਹ ਬੱਲੇ ਬੱਲੇ, ਉਧਰ ਮਹਿੰਦਰ ਬੱਲੇ ਗਾਇਕਵਾੜ ਵਾਲਾ, ਗਾਇਕਵਾੜ ਵਾਲਾ ਅੱਜ ਖਿੱਚਦਾ ਪੂਰਾ, ਅੱਜ ਖਿੱਚਦਾ। ਦੂਜੇ ਪਾਸੇ ਵੀ ਸਦਾ ਬਹਾਰ ਮੱਲਾ ਭੁਪਿੰਦਰ ਅਜਨਾਲੇ ਵਾਲਾ।
ਹਾਏ ਹਾਏ, ਵਾਹ ਬਈ ਵਾਹ!
ਬੱਲੇ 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 ਬੱਲੇ
ਹੋਏ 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 ਹੋਏ, ਹੋ ਗਏ ਸੂਹੇ ਵੱਲ ਨੂੰ, ਹੋ ਗਏ ਸੂਹੇ ਵੱਲ ਨੂੰ।
ਹਾਏ ਹਾਏ
ਯਾਰ, ਇਹ ਵੀ ਭਲਵਾਨੀ ਛੱਡ ਦੂ ਫੇਰ ਹੁਣ।
ਬਈ ਗੋਪੀ ਯੂਕੇ ਵੱਲੋਂ ਜੇਤੂ ਪਹਿਲਵਾਨ ਦੇ ਲਈ ਪੰਜ ਹਜ਼ਾਰ ਹੋਏਗਾ। ਜੇ ਕੁਸ਼ਤੀ ਚਿੱਤ ਪੱਟ ਹੋਈ ਤਾਂ ਪੰਜ ਹਜ਼ਾਰ ਗੋਪੀ ਯੂਕੇ ਵਿੱਚ ਬੈਠਾ, ਉਧਰ ਟਿੰਕੂ ਯੂ ਐਸ ਏ ਮੁੱਛਾਂ ਨੂੰ ਵਾਟਾ ਦੇਈ ਜਾਂਦਾ ਹੈ। ਬਈ ਕੁਸ਼ਤੀ ਦੇ ਕਹਿੰਦਾ ਸਵਾਦ ਦੇਤਾ, ਸਵਾਦ ਦੇਤਾ। ਵਾਕਈ ਵੱਡਾ ਮਾਣ ਪੱਸੀ ਕੰਢੀ ਪਿੰਡ ਕਰਦਾ ਹੈ, ਵੱਡਾ ਮਾਣ ਪੱਸੀ ਨਗਰ ਕਰਦਾ ਹੈ। ਇਹਨਾਂ ਪਹਿਲਵਾਨਾਂ ਦਾ ਮੈਂ ਵੀ ਧੰਨਵਾਦੀ ਹਾਂ। ਹਰ ਸਾਲ ਪੱਸੀ ਕੰਢੀ ਨਗਰ ਵੱਲੋਂ ਵੱਡੇ ਮਾਣ ਹੁੰਦੇ ਆ। ਮਾਲਕ ਇਸ ਨਗਰ ਦੇ ਉੱਪਰ ਅਪਾਰ ਕਿਰਪਾ ਰੱਖੇ, ਕਿਸੇ ਨੂੰ ਵੀ ਤੱਤੀ ਵਾ ਨਾ ਲੱਗੇ। ਉਧਰ ਕੁਸ਼ਤੀ ਸਿਰੇ ਦੀ ਮੈਦਾਨ ਦੇ ਵਿੱਚ ਹੈ, ਕੌਣ ਜਿੱਤਦਾ ਕੌਣ ਹਾਰਦਾ ਹੈ, ਬਾਤਾਂ ਸਮੇਂ ਦੀਆਂ ਮਿੱਤਰੋ, ਬਾਤਾਂ ਸਮੇਂ ਦੀਆਂ।
ਜੋਨੀ ਯੂਐਸਏ, ਹੈਪੀ ਯੂਐਸਏ ਤੇ ਸੁਮੀ ਵੱਲੋਂ ਰੁਪਈਆ ਪੰਦਰਾਂ ਸੌ ਹੋਏਗਾ ਜਿਹੜਾ ਪਹਿਲਵਾਨ ਚਿੱਤ ਪੱਟ ਦੀ ਕੁਸ਼ਤੀ ਕਰੇਗਾ। ਲਓ ਵੀ ਰੁਪਈਏ ਬਹੁਤ ਲੱਗੇ, ਖੁੱਲ ਕੇ ਰੁਪਈਏ, ਤਿੰਨ ਲੱਖ ਕੁਸ਼ਤੀ ਤੇ ਵੀ ਲੱਗਿਆ ਹੋਇਆ ਹੈ।
ਹਰਮਨ, ਹਰਮਨ ਕਿੱਥੇ ਆ? ਗੱਲ ਸੁਣ, ਅਜੇ ਟਾਈਮ ਨਹੀਂ ਹੋਇਆ। ਹਰਮਨ ਕਿੱਥੇ ਆ?
ਸ਼ਾਬਾਸ਼ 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 ਮੁੰਡੇ, ਲਾਓ ਜੋਰ ਤੇ ਕਰੋ ਕੁਸ਼ਤੀ ਦਾ ਫੈਸਲਾ, ਕਰੋ ਕੁਸ਼ਤੀ ਦਾ ਫੈਸਲਾ। ਉਧਰ ਮੋਨੂ ਭੀਮ ਭਰਾ ਸਾਡਾ ਲਸਾੜੇ ਵਾਲਾ ਵੀ ਲਾਈਵ ਜੁੜਿਆ ਹੋਇਆ ਹੈ। ਲਸਾੜੇ ਦੇ ਵਿੱਚ ਵੀ ਬਹੁਤ ਵੱਡਾ ਕੁਸ਼ਤੀ ਦੰਗਲ ਹੋਣਾ ਹੈ। ਸ਼ਾਬਾਸ਼ ਸ਼ਾਬਾਸ਼ ਮੁੰਡੇ, ਲਾਓ ਜੋਰ ਤੇ ਕਰੋ ਕੁਸ਼ਤੀ ਦਾ ਫੈਸਲਾ ਕਿ ਦੋ ਕੌਮਾਂ ਮਿੱਟੀ ਨਾਲ ਵੱਧ ਜੁੜੀਆਂ, ਪਹਿਲੇ ਨੇ ਕਿਸਾਨ, ਦੂਜੇ ਪਹਿਲਵਾਨ ਬਈ। ਮਿੱਟੀ ਭਾਵੇਂ ਅਖਾੜੇ ਦੀ ਜਾਂ ਹੋਵੇ ਖੇਤ ਦੀ, ਦੋਵਾਂ ਦੀ ਹੀ ਹੁੰਦੀ ਮਿੱਟੀ ਵਿੱਚ ਜਾਨ ਬਈ। ਸੋਨੀ ਸਾਰਾ ਜੱਗ ਮਿੱਟੀ ਦਾ ਹੀ ਖਾਂਦਾ, ਮਿੱਟੀ ਸਭਨਾਂ ਦੀ ਪੂਰੀ ਲੋੜ ਕਰਦੀ। ਮਿੱਟੀ ਨਾਲ ਮਿੱਟੀ ਹੋ ਕੇ ਪਤਾ ਲੱਗਦਾ ਕਿਵੇਂ ਮਿੱਟੀ ਕੋੜੀਓ ਕਰੋੜ ਕਰਦੀ। ਰੋਸ਼ਾ ਪਹਿਲਵਾਨ ਜੀ ਬੰਬਈ, ਉਹ ਵੀ ਲਾਈਵ ਜੁੜੇ ਹੋਏ, ਉਹਨਾਂ ਦਾ ਬਹੁਤ ਧੰਨਵਾਦ ਹੈ। ਤੇ ਨਾਲ ਬਲਜੀਤ ਬੱਲੀ ਗੋਲੀਆਂ ਵਾਲਾ ਵੀ ਲਾਈਵ ਜੁੜਿਆ, ਬਹੁਤ ਬਹੁਤ ਧੰਨਵਾਦ ਹੈ। ਹੋਰ ਬਾਜੀ ਯੂਐਸਏ ਵਾਲੇ ਵੀ ਲਾਈਵ ਜੁੜੇ, ਬਹੁਤ ਬਹੁਤ ਧੰਨਵਾਦ ਹੈ।
ਸੰਨੀ ਫੌਜੀ, ਸੰਨੀ ਫੌਜੀ ਐਡੇ ਵੱਡੇ ਮਾਨ ਉਧਰ ਕੁਸ਼ਤੀ ਸਿਰੇ ਦੀ ਜਿਹੜੀ ਮੈਦਾਨ ਦੇ ਵਿੱਚ ਹੈ।
ਨਾ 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 ਨਾ।
ਮਹਿੰਦਰ ਗਾਇਕਵਾਡ ਤੇ ਭੁਪਿੰਦਰ ਅਜਨਾਲਾ, ਕੌਣ ਜਿੱਤਦਾ ਕੌਣ ਹਾਰਦਾ, ਬਾਤਾਂ ਸਮੇਂ ਦੀਆਂ ਮਿੱਤਰੋ, ਬਾਤਾਂ ਟਾਈਮ ਦੀਆਂ। ਵਾਹ ਵੀ ਵਾਹ ਬਈ ਢੋਲੀ ਵੀ ਇੱਕ ਅੱਧਾ ਦਗਾ ਲਾਓ ਮਾੜਾ ਮਾੜਾ ਯਾਰ, ਮਾਲੀ ਹੈ ਫਾਈਨਲ ਹੈ, ਇੱਕ ਅੱਧਾ ਦਗਾ ਲਾ ਲਓ ਮਾੜਾ ਢੋਲ ਜ਼ਰੂਰੀ ਹੁੰਦਾ ਹੈ, ਇਹ ਨਗਰ ਦੀ ਸੁੱਖ ਸ਼ਾਂਤੀ ਵਾਸਤੇ ਵਜਾਇਆ ਜਾਂਦਾ ਹੈ।
ਬਸ ਹੋ ਗਈ ਭੁਪਿੰਦਰ ਦੀ।
ਜਿਸ ਸਹੀ ਵਿੱਚ ਢੋਲ ਨਾ ਵੱਜੇ, ਇਹ ਜ਼ਰੂਰੀ ਹੈ ਬਈ। ਇੱਕ ਜਗ੍ਹਾ ਹਲਕਾ ਹਲਕਾ ਲਾ ਦਿਓ, ਕੋਈ ਗੱਲ ਨਹੀਂ, ਕੁਸ਼ਤੀ ਚੱਲ ਰਹੀ ਹੈ। ਹਾਂਜੀ ਜੀ।
ਲਗੋਸ਼ਾ ਫਰਾਂਸ ਵੱਲੋਂ ਵੀ ਪੰਜ ਸੌ ਰੁਪਏ ਹੋਰ ਲੱਗਿਆ ਹੈ, ਰੁਪਈਏ ਬਹੁਤ ਲੱਗ ਗਏ ਜੀ। ਤੇ ਇੱਕ ਵਾਰ ਮੋਨੂ ਠਾਕਰ ਜੀ ਦੇ ਨਾਂ ਤੇ ਵੀ ਜ਼ੋਰਦਾਰ ਤਾੜੀਆਂ ਲਾ ਦਿਓ। ਸ਼ਾਨੇ ਪੰਜਾਬ, ਸ਼ਾਨੇ ਹਿਮਾਚਲ, ਜਿਹਨਾਂ ਕਰਕੇ ਮੈਂ ਇੱਥੇ ਪੁੱਜਿਆ, ਮੋਨੂ ਠਾਕਰ ਜੀ ਦੇ ਨਾਂ ਤੇ ਵੀ ਤਾੜੀਆਂ ਲਾ ਦਿਓ, ਤਾੜੀਆਂ ਲਾ ਦਿਓ। ਕਹਿੰਦੇ ਵੱਡਾ ਨਾਮ ਤੁਹਾਡੇ ਏਰੀਏ ਦਾ ਪੰਜਾਬ ਅਤੇ ਹਿਮਾਚਲ ਪੂਰੇ ਭਾਰਤ ਦੇ ਵਿੱਚ ਚਮਕਾਇਆ ਹੈ। ਬਹੁਤ ਬਹੁਤ ਧੰਨਵਾਦ ਹੈ ਜਿਹਨਾਂ ਕਰਕੇ ਇੱਥੇ ਪੁੱਜਿਆ। ਇਹਨਾਂ ਦੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਸਾਹਮਣੇ ਚੱਲਦੀ ਹੋਈ ਕੁਸ਼ਤੀ ਤੇ ਜ਼ੋਰ ਪੂਰਾ ਲੱਗਿਆ ਹੋਇਆ ਕਿ ਪਹਿਲੇ ਦਸ ਪੰਦਰਾਂ ਚ ਆਉਂਦਾ ਹਲੇ ਵੀ, ਛੇਤੀ ਕਿਤੇ ਹੱਥ ਵੀ ਧਰਾਉਂਦਾ ਹਲੇ ਵੀ, ਲਗਭਗ ਹੋ ਗਏ ਦੋ ਦਹਾਕੇ ਮਿੱਤਰੋ, ਜ਼ੋਰ ਵਾਲਾ ਲੋਹਾ ਵੀ ਬਣਾਉਂਦਾ ਹਲੇ ਵੀ, ਸਟੈਮਨੇ ਦਾ ਪੱਕਾ ਡੂਮ ਸ਼ੇਰੀ ਵਾਲਿਆ, ਕਰਾਉਂਦਾ ਇਹ ਤਸੱਲੀ ਖਿੱਚ ਖਿੱਚ ਗੱਭਰੂ, ਐਂਡ ਵੀ ਸ਼ਿਕਾਰੀ ਕਹਿੰਦੇ ਸੋਨੀ ਸਿਰੇ ਦਾ, ਜਿਹੜਾ ਚਾਰੇ ਖਾਨੇ ਕਰ ਗਿਆ ਚਿੱਤ ਗੱਭਰੂ, ਜਿਹੜਾ ਚਾਰੇ ਖਾਨੇ ਕਰ ਗਿਆ ਚਿੱਤ ਗੱਭਰੂ। ਲੋ ਦੇਖਦੇ ਵੀ ਕੌਣ ਕਰਦਾ ਚਾਰੇ ਖਾਨੇ ਚਿੱਤ, ਅੱਜ ਸਮਾਂ ਦੱਸੂਗਾ ਤੇ ਵਕਤ ਦੱਸੂਗਾ।
ਬਈ ਇੱਧਰ ਗੋਸ਼ੇ ਵੱਲੋਂ ਪੰਜ ਸੌ ਲੱਗਿਆ। ਵੱਡੇ ਮਾਨ ਇਹਨਾਂ ਪਹਿਲਵਾਨਾਂ ਦੇ ਲਈ। ਕਰੋ ਪ੍ਰਯਾਸ, ਕਰੋ ਹਿੰਮਤ। ਵਾਹ ਵੀ ਵਾਹ।
ਹੈਪੀ, ਸੁਮੀ ਤੇ ਜੋਨੀ ਵੱਲੋਂ ਰੁਪਈਆ ਪੰਜ ਹਜ਼ਾਰ ਹੋ ਗਿਆ ਜੇਕਰ ਜਿੱਤ ਹਾਰ ਹੁੰਦੀ ਹੈ। ਤਾੜੀਆਂ ਮਾਰਦੇ ਇਹਨਾਂ ਲਈ ਵੀਰਾਂ ਵਾਸਤੇ ਦਿਲ ਖੋਲ ਕੇ। ਫਿਰ ਰੁਪਈਏ ਭੇਜੇ ਆ ਕੁਸ਼ਤੀ ਤੇ ਵੀ ਠਾਕਰ ਸਾਹਿਬ, ਦਿਲ ਖੋਲ ਕੇ ਪੈਸੇ ਲਾ ਦਿੱਤੇ ਆ, ਦਿਲ ਖੋਲ ਕੇ ਪੈਸੇ ਲਾ ਦਿੱਤੇ ਆ। ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਐਨਆਰਆਈ ਵੀਰਾਂ ਦਾ ਜਿਹੜੇ ਲਾਈਵ ਜੁੜੇ ਹੋਏ ਆ। ਟੀਕੂ ਭਰਾ ਸਾਡਾ ਯੂ ਐਸ ਏ ਤੋਂ ਲਾਈਵ ਜੁੜਿਆ ਹੈ, ਬਹੁਤ ਬਹੁਤ ਧੰਨਵਾਦ ਹੈ। ਹਰਮਨ ਇਟਲੀ, ਗੋਪੀ ਯੂਕੇ, ਗੋਸ਼ਾ France, Gagandeep Italy, Happy U S A, Jony U S A, Jimmy German, Anshu Spain, Shah Dubai, Rinku U K, Tanu U K, Karam Canada, Anshu ਫੌਜੀ, ਮਨੂ ਯੂਕੇ, ਗੋਜੀ ਕੈਨੇਡਾ, ਅਸ਼ਵਨੀ ਠੇਕੇਦਾਰ ਸਾਹਿਬ, ਸਾਡੇ ਲਲਿਤ ਕੁਮਾਰ ਜੀ ਲੱਡੂ ਜੀ, ਬਹੁਤ ਧੰਨਵਾਦ।
ਹੈਲੋ, ਇੱਕ ਮਿੰਟ ਜੀ।
ਹਾਂਜੀ ਕਰੋ, ਹਾਂਜੀ ਕਰੋ।
ਜੀ ਅਸੀਂ ਦੇਖੋ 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 ਜੀ, ਸਟਾਰ ਵਾਲੇ ਕੋਲੇ ਹੈ। ਇਹ ਕੋਈ ਰਲ ਕੇ ਕੁਸ਼ਤੀ ਤਾਂ ਹੋਈ ਨਹੀਂ। ਪਹਿਲਾ ਪੁਆਇੰਟ ਜਿਹੜਾ ਲੇਗਾ ਪਹਿਲਵਾਨ ਜੇਤੂ ਹੈ। ਲੰਗੋਟਾ ਫਾਉਲ ਹੈ। ਪਹਿਲਾ ਪੁਆਇੰਟ, ਠੀਕ ਹੈ ਜੀ। ਇੱਕ ਵਾਰ ਤਾੜੀ ਲਾ ਦਿਓ ਸਾਰੇ ਯਾਰ। ਲੰਗੋਟਾ ਨਹੀਂ ਫੜਨਾ ਬਈ, ਲੰਗੋਟੇ ਵਾਲਾ ਫਾਉਲ। ਬਿਲਕੁਲ ਪੰਜ ਮਿੰਟ ਦਾ ਟਾਈਮ, ਜਿਹੜਾ ਪਹਿਲਾ ਪੁਆਇੰਟ ਉਹ ਜੇਤੂ ਹੈ।
ਬਹੁਤ ਬਹੁਤ ਧੰਨਵਾਦ ਹੈ ਅਮਿਤ ਠਾਕੁਰ ਜੀ। ਕੁਸ਼ਤੀ ਦੇ ਵਾਰਸ YouTube channel ਜਿਹਨਾਂ ਨੇ ਵਰਲਡ ਵਾਈਡ ਕੀਤਾ ਅੱਜ ਦਾ ਕੁਸ਼ਤੀ ਦੰਗਲ। ਕੱਲ੍ਹ ਵੀ ਵੱਡੀ ਜੱਠੇ ਵਾਲੀ ਦੇ ਵਿੱਚ ਬਹੁਤ ਵੱਡਾ ਕੁਸ਼ਤੀ ਦੰਗਲ ਹੋਣਾ ਹੈ, ਉੱਥੇ ਵੀ ਸਾਰੇ ਦਰਸ਼ਕ ਵੀ ਜ਼ਰੂਰ ਪਹੁੰਚੋ। ਬਿਲਕੁਲ ਤੁਹਾਡੇ ਲਾਗੇ ਹੀ ਹੈ ਵੱਡੀ ਜੱਠੇ ਵਾਲੀ ਮਹਾਦੰਗਲ, ਚੋਟੀ ਦੇ ਵੱਲ ਪੁੱਜ ਰਹੇ ਹੈ। ਉੱਥੇ ਦੇ ਲਈ ਵੀ ਸਾਰੇ ਦਰਸ਼ਕ ਵੀਰਾਂ ਨੂੰ ਖੁੱਲ੍ਹਾ ਸੱਦਾ ਜੀ, ਸਾਰੇ ਜ਼ਰੂਰ ਕੱਸੀ ਗੱਡੀ ਵਾਲੇ ਉੱਥੇ ਵੀ ਜ਼ਰੂਰ ਪਹੁੰਚੋ। ਮਹਾਦੰਗਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉੱਥੇ ਹੋ ਰਿਹਾ।
ਬਈ ਪੁਆਇੰਟ ਤੇ ਕੁਸ਼ਤੀ ਢੋਲੀ।
ਪੰਜਾਹ।
ਇਸ ਕੁਸ਼ਤੀ ਦੇ ਉੱਪਰ ਮਿੱਤਰੋ ਪੂਰੇ ਵਰਲਡ ਦੀਆਂ ਅੱਖਾਂ, ਪੁਆਇੰਟ ਲੈਣਾ ਵੀ ਕੋਈ ਸੌਖੀ ਗੱਲ ਨਹੀਂ। ਕਰੋੜ ਕਰੋੜ ਰੁਪਏ ਦੀਆਂ ਕੁਸ਼ਤੀਆਂ ਪੁਆਇੰਟ ਤੇ ਹੁੰਦੀਆਂ। ਜਿਹੜੇ ਭਲਵਾਨੀ ਕਰਦੇ ਆ, ਜਿਹੜੇ ਖੇਡਦੇ ਆ, ਉਹ ਸਾਰੀ ਜਾਣਕਾਰੀ ਰੱਖਦੇ ਆ। ਔਰ ਜਿਹਨੂੰ ਭਲਵਾਨੀ ਬਾਰੇ ਕੋਈ ਨੌਲੇਜ ਨਹੀਂ, ਜਿਹਨੂੰ ਇਹ ਨਹੀਂ ਪਤਾ ਲੰਗੋਟੇ ਦਾ ਮੂੰਹ ਕਿੱਧਰ ਹੁੰਦਾ ਹੈ, ਉਹ ਗੱਲਾਂ ਕਰਦੇ ਯਾਰ ਕੀ ਹੋ ਰਿਹਾ। ਇਹ ਭਲਵਾਨੀ ਹੋ ਰਹੀ ਹੈ ਮਿੱਤਰੋ, ਬੜੀ ਔਖੀ ਹੁੰਦੀ ਹੈ ਭਲਵਾਨੀ, ਘਰ ਫੂਕਣੇ ਪੈਂਦੇ ਆ, ਫਿਰ ਜਾ ਕੇ ਪੁੱਤ ਭਲਵਾਨ ਬਣਦਾ ਹੈ। ਇੱਧਰ ਕੁਸ਼ਤੀ ਪੁਆਇੰਟ ਤੇ। ਹੈਪੀ ਯੂ ਐਸ ਏ ਸਾਡਾ ਭਰਾ ਲਾਈਵ ਜੁੜਿਆ ਹੋਇਆ ਹੈ ਔਰ ਵੱਡੇ ਮਾਣ ਭੇਜਦਾ ਯੂ ਐਸ ਏ ਦੀ ਧਰਤੀ। ਹੈਪੀ ਵੀ ਕਹ ਲੋ ਯਾਰਾਂ ਦਾ ਯਾਰ ਹੈ, ਵੱਡੇ ਤੇ ਗੱਡੇ ਕਿੱਲ ਵਰਗੀ ਯਾਰੀ ਹੈ, ਵੱਡੇ ਸਹਿਯੋਗ ਕਰਦਾ ਸਾਡਾ ਭਰਾ। ਤਹਿ ਦਿਲੋਂ ਧੰਨਵਾਦ। ਤੇ ਪੱਸੀ ਕੰਡੀ ਪਿੰਡ ਵੱਡੇ ਮਾਣ ਕਰਦਾ ਮਿੱਤਰੋ ਕਿ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪੀਏ ਕਿਆ ਲਾਗੇ ਹੈ ਮੇਰਾ। ਮਾਲਿਕ ਅਪਾਰ ਕਿਰਪਾ ਕਰੇ, ਜਿੰਨੇ ਵੀ ਖੇਡਾਂ ਦੇ ਸ਼ੌਕੀਨ ਆਏ ਆ ਸਾਰੇ ਤੰਦਰੁਸਤ ਰਹਿਣ, ਜਿੰਨਿਆਂ ਦੇ ਕੋਈ ਵਿਗੜੇ ਕੰਮ ਹੈ ਮਾਲਕਾ ਸਭ ਦੀ ਮਨੋਕਾਮਨਾ ਪੂਰੀ ਕਰੇ। ਬੱਲੇ ਬੱਲੇ ਬੱਲੇ।
ਓ ਹੋ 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 ਹੋ।
ਹਾਂ, ਮਹਿੰਦਰ ਗਾਇਕਵਾੜ।
ਗਾਇਕਵਾੜ ਪੈਰਾਂ ਦੇ ਆਧਾਰ ਤੇ ਕੁਸ਼ਤੀ ਤੇ ਜਿੱਤ ਪ੍ਰਾਪਤ ਕਰ ਹੋਇਆ। ਚੱਕ ਦਾ ਮੇਲਾ ਲੁੱਟ ਗਿਆ ਤੇ ਤਾੜੀਆਂ ਮਾਰ ਲਓ ਦਰਸ਼ਕੋ ਜ਼ੋਰਦਾਰ।